ਜਿਹੜਾ ਪਾਣੀ ਸਿਰਫ ਵੀਹ ਤੋਂ ਚਾਲੀ ਪਰਸੈਂਟ ਤੱਕ ਵਰਤੋਂ ਚ ਆਉਂਦਾ ਸੀ, ਜਦੋਂ ਦੀ ਮਾਨ ਸਰਕਾਰ ਆਈ ਹੈ, ਉਹ ਪਾਣੀ ਸੱਠ ਤੋਂ ਸੱਤਰ ਪਰਸੈਂਟ ਤੱਕ ਵਰਤੋਂ ਚ ਆਉਣ ਲੱਗ ਗਿਆ, ਕਿਉਂਕਿ ਸਾਡੀਆਂ ਕੱਸੀਆਂ ਬਣ ਗਈਆਂ, ਉਹਨਾਂ ਦੀ ਰਿਪੇਅਰ ਹੋ ਗਈ, ਟੇਲਾਂ ਨਵੀਆਂ ਬਣ ਗਈਆਂ, ਅੰਡਰਗਰਾਉਂਡ ਪਾਈਪ ਬਣ ਗਏ। ਤੇ ਬਾਕੀ ਸਾਡੀਆਂ ਦੋ ਨਹਿਰਾਂ ਆ ਰਹੀਆਂ ਨੇ, ਇੱਕ ਦੁਆਬਾ ਨਹਿਰ, ਇੱਕ ਮਾਲਵਾ ਨਹਿਰ। ਜੇ ਮਾਲਵਾ ਨਹਿਰ ਕੱਲੀ ਦੀ ਗੱਲ ਕਰੀਏ ਤਾਂ ਜਦੋਂ ਉਹ ਚੱਲਣ ਲੱਗ ਗਈ ਤਾਂ ਘੱਟ ਤੋਂ ਘੱਟ ਪੰਜ ਲੱਖ ਟਿਊਬਵੈੱਲ ਆਪਾਂ ਨੂੰ ਚਲਾਉਣ ਦੀ ਲੋੜ ਨਹੀਂ ਪੈਣੀ, ਪਾਣੀ ਇੰਨਾ ਵਾਧੂ ਹੋ ਜਾਊਗਾ, ਜਿਹਦੇ ਨਾਲ ਸਾਡੀ ਧਰਤੀ ਹੇਠਲਾ ਪਾਣੀ ਵੀ ਬਚੂਗਾ, ਸਾਡੀ ਬਿਜਲੀ ਵੀ ਬਚੂਗੀ, ਸਾਡੀ ਜ਼ਮੀਨ ਨੂੰ ਅੰਮ੍ਰਿਤ ਵਰਗਾ ਪਾਣੀ ਵੀ ਮਿਲੂਗਾ ਤੇ ਸਾਡੀਆਂ ਫਸਲਾਂ ਦੀ ਪੈਦਾਵਾਰ ਵੀ ਵਧੂਗੀ। ਇਹ ਕੰਮ ਜਿਹੜਾ ਵੀਹ ਪੱਚੀ ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ, ਕਿਸੇ ਸਰਕਾਰ ਤੇ ਕਿਸੇ ਮੁੱਖ ਮੰਤਰੀ ਦੇ ਇਹ ਧਿਆਨ 'ਚ ਹੀ ਨਹੀਂ ਆਇਆ। ਧਿਆਨ 'ਚ ਤਾਂ ਆਵੇ ਜੇ ਲੋਕਾਂ ਵਿੱਚ ਵਿਚਰਿਆ ਹੋਵੇ, ਕਿਉਂਕਿ ਪਹਿਲੇ ਜਿੰਨੇ ਵੀ ਸਿਆਸਤਦਾਨ ਨੇ, ਦਾਦੇ ਪੜਦਾਦਿਆਂ ਤੋਂ ਲੈ ਕੇ ਪੋਤਿਆਂ ਪੜਪੋਤਿਆਂ ਤੱਕ ਦੋ ਚਾਰ ਖਾਨਦਾਨ ਹੀ ਚੱਲੇ ਆ ਰਹੇ ਸੀਗੇ ਪੰਜਾਬ ਦੇ ਵਿੱਚ, ਜਿਹੜੇ ਸਾਡੇ ਤੇ ਰਾਜ ਕਰਦੇ ਸੀ, ਤੇ ਅਸੀਂ ਵੀ ਮੰਨ ਲਿਆ ਸੀ ਵੀ ਰਾਜੇ ਇਹੀ ਨੇ, ਇਹਨਾਂ ਨੇ ਸਾਡੇ ਤੇ ਰਾਜ ਕਰਨਾ। ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਉਦੋਂ ਦੇ ਲੋਕ ਸੋਚਣ ਲੱਗੇ ਨੇ, ਉਦੋਂ ਤੋਂ ਲੱਗਣ ਲੱਗਿਆ ਵੀ ਆ ਜਿਹੜੇ ਥੋ- ਤੁਸੀਂ ਬੈਠੇ ਹੋ, ਤੁਹਾਡੇ ਚੋਂ ਵੀ ਕੋਈ ਐਮਐਲਏ ਹੋ ਸਕਦਾ ਹੈ, ਤੁਹਾਡੇ ਚੋਂ ਵੀ ਕੋਈ ਮੰਤਰੀ ਹੋ ਸਕਦਾ ਹੈ, ਤੁਹਾਡੇ ਚੋਂ ਵੀ ਕੋਈ ਚੇਅਰਮੈਨ ਹੋ ਸਕਦਾ ਹੈ, ਕਿਉਂਕਿ ਇਹ ਸਰਕਾਰ ਹੈ ਜਿਹੜੀ ਆਮ ਲੋਕਾਂ ਦੀ ਸਰਕਾਰ ਹੈ। ਮੈਂ ਵੀ ਇੱਕ ਬੜੇ ਗਰੀਬ ਪਰਿਵਾਰ ਚੋਂ ਨਿਕਲਿਆ ਹੋਇਆ, ਮਾਨ ਸਾਹਿਬ ਵੀ ਉਸੇ ਹਾਲਾਤਾਂ ਚੋਂ ਨਿਕਲੇ ਹੋਏ ਨੇ, ਕਿਉਂਕਿ ਅਸੀਂ ਸੋਲਾਂ ਸਤਾਰਾਂ ਸਾਲਾਂ ਦੀ ਉਮਰ 'ਚ ਸੀ ਜਦੋਂ ਅਸੀਂ ਇਕੱਠੇ ਜਦੋਂ ਦੇ ਆ, ਅੱਜ ਤੱਕ ਇਕੱਠੇ ਆ। ਉਦੋਂ ਤੋਂ ਉਹਨਾਂ ਦੇ ਦਿਲ ਦੇ ਵਿੱਚ ਪੰਜਾਬ ਪ੍ਰਤੀ ਬੜਾ ਦਰਦ ਸੀ ਤੇ ਅੱਜ ਉਹਨਾਂ ਦੇ ਹੱਥ ਵਿੱਚ ਪੰਜਾਬ ਦੀ ਵਾਗਡੋਰ ਤੁਸੀਂ ਸੰਭਾਲੀ ਹੈ, ਤੁਸੀਂ ਦਿੱਤੀ ਹੈ, ਤੇ ਉਹ ਤੁਹਾਡੇ ਲਈ ਇਹ ਦਿਨ ਰਾਤ ਇੱਕ ਕਰ ਰਹੇ ਆ ਕੰਮਾਂ ਲਈ।